ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਰਾਮ ਰਾਮ, ਸਾਰੇ ਸਮਾਜ ਨੂੰ, ਮੇਰੇ ਦੋਸਤਾਂ ਮਿੱਤਰਾਂ ਨੂੰ। ਦੀਵਾਲੀ ਦਾ ਤਿਉਹਾਰ ਇੱਕ ਬਹੁਤ ਹਿਸਟੋਰੀਕਲ ਤਿਉਹਾਰ ਹੈ, ਹਿਸਟੋਰੀਕਲ। ਔਰ ਤੁਸੀਂ ਦੇਖਦੇ ਹੋ ਕਿ ਪ੍ਰਭੂ ਵਾਲਮੀਕੀ ਦੁਆਰਾ ਲਿਖੀ ਹੋਈ ਰਾਮਾਇਣ ਜਿਹੜੀ, ਜਿਸ ਦੀ ਸੰਪੂਰਨਤਾ ਹੋਏਗੀ। ਦੁਸਹਿਰੇ ਤੋਂ ਬਾਅਦ ਰਾਵਣ ਦਾ ਵਧ ਹੋ ਜਾਏਗਾ, ਕੁੰਭਕਰਨ ਜਿਹੜੇ ਉਹਨਾਂ ਦੇ ਨਾਲ ਦੇ ਨੇ। ਔਰ ਅੱਜ ਦੀਵਾਲੀ ਵਾਲੇ ਦਿਨ ਭਗਵਾਨ ਰਾਮ ਅਯੁੱਧਿਆ ਆਉਣਗੇ, ਦੀਪਮਾਲਾ ਹੋਏਗੀ। ਔਰ ਭਗਵਾਨ ਰਾਮ ਜਿਹੜੇ ਨੇ, ਕੈਕੇਈ ਦੇ ਬੇਟੇ ਭਰਤ ਨੂੰ ਜਿਸ ਨੂੰ ਸਿੰਘਾਸਨ ਦੇ ਕੇ ਗਏ ਸੀ, ਉਸਨੇ ਉਹਨਾਂ ਦੀਆਂ ਚੱਪਲਾਂ ਰੱਖ ਕੇ ਮੱਥਾ ਟੇਕਦਾ ਰਿਹਾ, ਸਿੰਘਾਸਨ ਤੇ ਨਹੀਂ ਬੈਠਾ। ਤੇ ਅੱਜ ਉਹ ਆਪਣੇ ਉਸ ਸਥਾਨ ਦੇ ਉੱਤੇ ਭਗਵਾਨ ਰਾਮ ਬੈਠ ਜਾਣਗੇ। ਇੱਕ ਬਹੁਤ ਵੱਡਾ ਲੰਮਾ ਇਤਿਹਾਸ ਜਿਹੜਾ ਅੱਜ ਜਿਸ ਵੱਡੇ ਯੁੱਧ ਨੂੰ ਜਿੱਤ ਕਹਿੰਦੇ ਨੇ, ਨੇਕੀ ਦੀ ਬਦੀ ਉੱਤੇ ਹਮੇਸ਼ਾ ਜਿੱਤ ਹੁੰਦੀ ਹੈ। ਔਰ ਉਸ ਤੋਂ ਬਾਅਦ ਭਗਵਾਨ ਰਾਮ ਜਿਹੜਾ ਇੱਕ ਰਾਜੇ ਦੇ ਰੂਪ ਦੇ ਵਿੱਚ, ਜੋ ਮੇਰੀ ਵਿਚਾਰ ਹੈ ਕਿ ਵਿਸ਼ਨੂੰ ਦੇ ਅਵਤਾਰ ਸਨ ਭਗਵਾਨ ਰਾਮ, ਉਹ ਆਪਣਾ ਰਾਜ ਸਿੰਘਾਸਨ ਚਲਾਣਗੇ। ਔਰ ਇਸ ਦੇ ਨਾਲ ਦੂਸਰਾ ਜੋ ਇਸ਼ੂ ਹੈਗਾ, ਗੁਰੂ ਨਾਨਕ ਦੇ ਆਗਮਨ ਦੇ ਨਾਲ ਮੁਗਲ ਬਾਦਸ਼ਾਹ ਜਿਹੜੇ ਨੇ, ਬਾਬਰ ਕੇ ਆਏ ਉੱਥੇ। ਉਸ ਤੋਂ ਬਾਅਦ ਇਹਦੀ ਅਚਰਜ ਗੱਲ ਇਹ ਜਿਹੜੀ ਹੈ ਕਿ ਅਖੀਰ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜੀਵਨ ਦੇ ਐਂਡ ਤੱਕ ਔਰੰਗਜ਼ੇਬ ਦਾ ਰਾਜ ਸੀ। ਉਸ ਦੇ ਵਿੱਚ ਜੋ ਕੁਛ ਵਾਪਰਿਆ, ਜਿਹੜੇ ਜਿਹੜੇ ਕੌਣ ਕੌਣ ਰਾਜੇ ਆਏ, ਤਾਂ ਉਹਦੇ ਵਿੱਚ ਜਿਹੜੀ ਖਾਸ ਕਰਕੇ ਸਿੰਘਾਂ ਦੇ ਵਿੱਚ ਗੱਲ ਜਿਹੜੀ ਮੈਂ ਆਪ ਜੀ ਨਾਲ ਸਾਂਝੀ ਕਰਾਂ, ਗੁਰੂ ਗੋਬਿੰਦ ਸਿੰਘ ਨੇ ਲਿਖਿਆ ਹੈ, ਦਸਵਾਂ ਗਿਆਨ ਪ੍ਰਬੋਧ 'ਚ, ਰਾਮ ਕਥਾ ਜੁਗ ਜੁਗ ਅਟਲ, ਸਭ ਕੋ ਭਾਖਤ ਨੇਤ, ਸਵਰਗ ਵਾਸ ਰਘੁਬਰ ਕੀਆ, ਸਗਰੀ ਪੁਰੀ ਸਮੇਤ। ਔਰ ਇਹ ਜੋ ਮੈਂ ਆਪ ਜੀ ਨੂੰ ਪਹਿਲੇ ਸੁਣਾ ਚੁੱਕਾ ਸੀ ਉਸ ਵੇਲੇ ਕਿ ਜਿਹੜੇ ਭਗਵਾਨ ਰਾਮ ਜੋ ਉਹਨਾਂ ਦੇ ਪਿਤਾ ਜੀ ਸਨ, ਸਵਰਗਵਾਸ ਰਘੁਬਰ ਕੀਆ ਸਗਰੀ ਪੁਰੀ ਸਮੇਤ ਉਹਨਾਂ ਨੇ ਕੀਤਾ। ਤੋ ਜਦੋਂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲੇ ਤੋਂ ਰਿਲੀਜ਼ ਕੀਤਾ, ਜਹਾਂਗੀਰ ਆਪਣੀ ਗੁਰੂ ਅਰਜਨ ਪਾਤਸ਼ਾਹ ਨੂੰ ਜਿਹੜੀ ਉਹਨਾਂ ਸਜ਼ਾ ਦਿੱਤੀ, ਉਹਦੇ ਵਿੱਚ ਬਹੁਤ ਸਾਰੇ ਸ਼ਬਦ ਕੇ ਜਹਾਂਗੀਰ ਵਿੱਚ ਉਹਨਾਂ ਨੇ ਲਿਖੇ ਨੇ, ਧਰਮ ਦੀ ਦੁਕਾਨ, ਝੂਠ ਦੀ ਦੁਕਾਨ, ਹਿੰਦੂ ਔਰ ਮੁਸਲਮਾਨ ਭੋਲੇ ਭਾਲਿਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਹਨਾਂ ਨੂੰ ਆਪਣੇ ਫਾਲੋਅਰ ਬਣਾਉਣਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਗੁਰੂ, ਜਿੱਥੇ ਉਹਨਾਂ ਨੂੰ ਉਹਨਾਂ ਨੇ ਸੌ ਦਿੱਤੀ, ਉੱਥੇ ਉਹਨਾਂ ਨੂੰ 1 ਲੱਖ ਰੁਪਏ ਦਾ ਫਾਈਨ ਵੀ ਕੀਤਾ। ਔਰ ਲੇਕਿਨ ਮੈਂ ਜਿਹੜੀ ਗੱਲ ਤੁਹਾਡੇ ਨਾਲ ਖਾਸ ਜ਼ਿਕਰ ਕਰਨੀ ਹੈ, ਮੈਂ ਇਹ 'ਚ ਨੋਟ ਕੀਤੀ ਪਿਛਲੇ ਸਮੇਂ ਤੋਂ, ਜਦੋਂ ਗੁਰੂ ਗੌਰ ਤੇ ਅਰਜਨ ਪਾਤਸ਼ਾਹ ਨੂੰ ਸਜ਼ਾ ਦਿੱਤੀ ਉਹਨਾਂ ਨੇ ਤੱਤੀ ਤਵੀ ਤੇ, ਉਹ ਇੱਕ ਅਜਿਹੀ ਤੱਤੀ ਤਵੀ ਜਿਹਦੇ ਚਾਰੇ ਪਾਸੇ ਅੱਗ ਬਲਦੀ ਸੀ। ਤੁਸੀਂ ਕਦੀ ਨੋਟ ਕਰਕੇ ਦੇਖਿਓ, ਜਦੋਂ ਕੋਈ ਤਸਵੀਰ ਉਹਨਾਂ ਦੀ ਆਏਗੀ, ਚਾਰੇ ਪਾਸੇ ਤੱਤੀ ਤਵੀ।
ਕਹਿੰਦੇ ਆ ਜ਼ੁਲਮ ਦਾ ਵੀ ਕੋਈ ਅੰਤ ਹੁੰਦਾ, ਪਰ ਇੱਥੇ ਕੋਈ ਅੰਤ ਨਹੀਂ ਹੋਇਆ। ਰੇਤਾ, ਅੱਗ, ਹੋਰ ਕਿੰਨੇ ਤਸੀਹੇ, ਬੜਾ ਕੁਛ ਵਿੱਚ ਲਾਲਚ, ਸਭ ਕੁਛ ਦੱਸਿਆ ਕਿ ਤੁਸੀਂ ਇਹ ਇੱਧਰ ਆ ਜਾਓ, ਸਾਡੇ ਨਾਲ ਅਟੈਚ ਹੋ, ਧਰਮ 'ਚ ਆ ਜਾਓ, ਤੁਹਾਨੂੰ ਇਹ ਸਜ਼ਾਵਾਂ ਨਹੀਂ ਦਿੱਤੀਆਂ ਜਾਣੀਆਂ। ਲੇਕਿਨ ਅਖੀਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਦੇ ਭਾਣੇ ਵਿੱਚ ਇਸ਼ਨਾਨ ਕਰਨ ਦੀ ਇੱਛਾ ਪ੍ਰਗਟ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉਸ ਦਰਿਆ ਦੇ ਵਿੱਚ, ਉਹਦੇ ਵਿੱਚ ਬਹਾ ਲਿਆ ਆਪਣੇ ਆਪ। ਇਸ ਤੋਂ ਬਾਅਦ ਜਦੋਂ ਨੈਕਸਟ ਜਿਹੜਾ ਜਹਾਂ ਸ਼ਾਹਜਹਾਂ ਦੀ ਵਾਰੀ ਆਉਂਦੀ ਹੈ, ਬਹੁਤ ਕੱਟੜ ਸੀ, ਬਹੁਤ ਜ਼ਿਆਦਾ ਕੱਟੜ, ਔਰ ਇੰਨਾ ਕੱਟੜ ਸੀ ਜਿੱਥੋਂ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਧਰਮ ਦੀ ਨੀਤੀ, ਧਰਮ ਦੀ ਨੀਤੀ ਉਹਦੀ ਬੜੀ ਸਖਤ ਸੀ। ਔਰ ਉਸ ਦੇ ਵਿੱਚ ਜਿੱਥੇ ਗਵਾਲੀਅਰ ਦੇ ਕਿਲ੍ਹੇ ਵਿੱਚ ਛੇਵੇਂ ਪਾਤਸ਼ਾਹ ਜਿਹੜਾ ਮੀਰੀ ਪੀਰੀ ਦੇ ਜਿਹੜੇ ਮਾਲਕ ਸਨ, ਉਹਨਾਂ ਨੇ ਦੋ ਤਲਵਾਰਾਂ, ਗੁਰੂ ਅਰਜਨ ਪਾਤਸ਼ਾਹ ਤੋਂ ਬਹਾਦਰ ਤੋਂ ਬਾਅਦ ਸਿੱਖਾਂ ਦੇ ਵਿੱਚ ਇਸ ਗੱਲ ਦੀ ਚੇਤਨਤਾ ਆ ਗਈ ਸੀ ਕਿ ਸਾਨੂੰ ਹੁਣ ਜਿੱਥੇ ਭਗਤੀ ਹੈ, ਉਹਦੇ ਨਾਲ ਸ਼ਕਤੀ ਵੀ ਸਾਨੂੰ ਦਿਖਾਣੀ ਪਏਗੀ। That is why ਕਿ ਗੁਰੂ ਜਿਹੜੇ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਜਿਹੜੀਆਂ ਭਗਤੀ ਅਤੇ ਸ਼ਕਤੀ ਦੇ ਪ੍ਰਤੀਕ ਦੋਨੋਂ ਉਹਨਾਂ ਦੇ ਹਨ। ਔਰ ਉਹੋ ਹੀ ਜਿਹੜੀਆਂ ਦੋ ਕਿਰਪਾਨਾਂ ਸ਼ਕਤੀ ਅੱਗੇ ਜਾ ਕੇ ਖੰਡੇ ਦਾ ਰੂਪ ਧਾਰ ਕੇ ਗਈਆਂ। ਦੇਖੋ ਦੋਨਾਂ ਕਿਰਪਾਨਾਂ ਨੂੰ ਪਿੱਛੋਂ ਮਿਲਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ। ਸੋ ਉਹਨਾਂ ਨੇ ਜਦੋਂ ਉਹ ਕਿਲ੍ਹੇ ਵਿੱਚ ਆਏ ਤੇ ਸਾਈਂ ਮੀਆਂ ਮੀਰ ਨੇ ਬਹੁਤ ਯਤਨ ਕੀਤੇ, ਹੋਰ ਵੀ ਕੁਝ ਐਸੇ ਸੱਜਣ ਦੇ ਨਾਲ ਯਤਨ ਕੀਤੇ, ਜਿਨ੍ਹਾਂ ਵਿੱਚੋਂ ਖਾਸ ਕਰਕੇ ਸਾਈਂ ਮੀਆਂ ਮੀਰ ਦਾ ਰੋਲ ਆ, ਉਹਨਾਂ ਦਾ ਕਾਫ ਹੈ। ਸ਼ਾਹਜਹਾਨ ਦੇ ਲਿਖਿਆ ਹੈ ਕਿ ਕੁਛ ਛੋਟੀਆਂ ਲਿਖਦੇ ਨੇ, ਬਿਮਾਰ ਹੋਣ ਦੇ ਉੱਤੇ ਸਾਈਂ ਮੀਆਂ ਨੇ ਇਸ ਗੱਲ ਦੀ ਉਹਨਾਂ ਨੂੰ ਇਸ ਗੱਲ ਦੀ ਸੁਚੇਤ ਕੀਤਾ ਕਿ ਇੱਕ ਬਹੁਤ ਵੱਡੇ ਪੀਰ ਔਲੀਏ ਨੂੰ ਤੁਸੀਂ ਕੈਦ ਵਿੱਚ ਕਰਕੇ ਤੁਸੀਂ ਉਹਨਾਂ ਨੂੰ ਟੌਰਚਰ ਕਰ ਰਹੇ ਹੋ, ਇਸ ਕਰਕੇ ਤੁਹਾਨੂੰ ਤਕਲੀਫ ਹੈ। ਉਹਨਾਂ ਨੂੰ ਸਾਰੀਆਂ ਗੱਲਾਂ ਤੋਂ ਬਾਅਦ, ਪ੍ਰੈਸ਼ਰ ਪੈਣ ਤੋਂ ਬਾਅਦ ਸ਼ਾਮ ਦੀ ਤੇ ਉਹਨਾਂ ਨੂੰ ਰਿਹਾ ਕੀਤਾ ਗਿਆ। ਤੋ ਜਿਸ ਦਿਨ ਉਹ ਹਰਮੰਦਰ ਸਾਹਿਬ ਫਿਰ ਸਾਰੇ 52 ਰਾਜੇ ਬਾਜੀਦਾਰ ਦੇ ਰਾਜਿਆਂ ਨੂੰ ਜਿਹੜਾ ਉਹਨਾਂ ਨੇ ਇੱਕ 52 ਕਲੀਆਂ ਵਾਲਾ ਚੋਲਾ ਲਾ ਕੇ ਪਿੱਛੋਂ ਕਲੀਆਂ ਫੜ ਕੇ ਉਹ ਉਹਨਾਂ ਨੂੰ ਉੱਥੋਂ ਫ੍ਰੀ ਕੀਤਾ। ਜੋ ਭਿਅੰਕਰ ਸਜ਼ਾ ਉਹਨਾਂ ਨੂੰ ਦਿੱਤੀ ਗਈ ਸੀ, ਉਹ ਇਤਿਹਾਸ ਪੜ੍ਹਨ ਹੋ ਗਿਆ। ਔਰ ਜੋ ਉਹਨਾਂ ਨੇ ਲਿਖਿਆ, ਉਹ ਮਤਲਬ ਬੰਦੇ ਦੀ ਲਿਖਣ ਤੇ ਤੇ ਪੜ੍ਹਨ ਤੋਂ ਬਾਹਰਲੀ ਗੱਲ ਹੈ। ਤੋ ਇਹ ਜਿਹੜਾ ਭਾਈ ਗੁਰਦਾਸ ਸਾਹਿਬ, "ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ", ਇਹ ਭਾਈ ਗੁਰਦਾਸ ਜੀ ਨੇ ਆਪਣੀਆਂ 12 ਵਾਰੀ ਇਸ ਦਾ ਜ਼ਿਕਰ ਕੀਤਾ। ਤੇ ਮੈਂ ਇਹ ਸਮਝਦਾ ਕਿ ਸਿੱਖ ਕੌਮ ਐਸੀ ਕੌਮ ਹੈ ਜਿਸ ਨੇ ਇੱਕ ਸਿੱਖੀ ਦੇ ਸਿਧਾਂਤ ਬਣਾ ਕੇ, ਇੱਕ ਸਿਧਾਂਤ ਬਣਾ ਕੇ ਇਨਸਾਨੀਅਤ ਦੀ ਨੀਂਹ ਰੱਖੀ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਮਾਨਸ ਕੀ ਜਾਤ ਸਭੇ ਏਕ ਹੀ ਪਛਾਨੋ, ਦੋਹਰਾ ਮਸੀਤ ਸੋਏ, ਪੂਜੋ ਨਿਵਾਜੋ ਹੋਏ, ਮਾਨਸ ਸਭੇ ਏਕ ਭੈ ਅਨੇਕੋ ਪਰਮਾਉ ਹੈ। ਜਾਤ ਕਾਤ ਦਾ ਸਿਸਟਮ, ਆਪਸੀ ਫਰਕ, ਰੰਗ, ਭਿੰਨ, ਭੇਦ, ਸਾਰੇ ਸਿਸਟਮ ਨੂੰ ਉਹਨਾਂ ਨੇ ਖਤਮ ਕਰਕੇ, ਇਸ ਪ੍ਰਥਾਵਾਂ ਨੂੰ ਪਰ ਖਤਮ ਕਰਕੇ ਉਹਨਾਂ ਨੇ ਇੱਕ ਇਨਸਾਨ ਨੂੰ ਸਿਰਫ ਇਨਸਾਨ ਦੱਸ ਕੇ, ਜੋ ਕਿ ਭਗਵਾਨ ਨੇ ਆਪਣਾ ਰੂਪ ਇਨਸਾਨ ਨੂੰ ਦੇ ਕੇ ਇਸ ਸੰਸਾਰ ਵਿੱਚ ਪ੍ਰਗਟ ਕਰਕੇ ਅੱਛੀ ਜ਼ਿੰਦਗੀ ਜੀਣ ਵਾਸਤੇ ਪ੍ਰੇਰਨਾ ਕੀਤੀ ਹੈ। ਉਸ ਦਿਨ ਜਦੋਂ ਹਰਗੋਬਿੰਦ ਸਾਹਿਬ ਆਪਣੇ ਸਾਥੀਆਂ ਸਮੇਤ ਇੱਥੇ ਆਏ, ਸੰਗਤ ਨੇ ਖੁਸ਼ੀਆਂ ਮਨਾਈਆਂ। ਗੁਰੂ ਰਾਮਦਾਸ ਦੇ ਸਥਾਨ ਹਰਿਮੰਦਰ ਸਾਹਿਬ ਵਿਖੇ, ਜਿੱਥੇ ਗੁਰੂ ਅਰਜਨ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਕੋਲ ਰਖਾਈ ਸੀ, ਉਹ ਦੋ ਜਿਹੜੇ ਪਾਰਟ ਨੇ ਸਾਈਂ ਮੀਆਂ ਮੀਰ ਦੇ, ਇੱਕ ਹਰਗੋਬਿੰਦ ਸਾਹਿਬ ਨੂੰ ਸਜਾਉਣਾ ਔਰ ਦੂਜਾ ਹਰਿਮੰਦਰ ਸਾਹਿਬ ਦੀ ਨੀਂਹ ਰੱਖਣੀ। ਸਿੱਖੀ ਨੂੰ ਬਹੁਤ ਮਹਾਨ ਦੇਣ ਹੈ ਉਹਨਾਂ ਦੀ, ਸਾਈਂ ਮੀਆਂ ਮੀਰ ਦੀ। ਸੋ ਮੈਂ ਇਹ ਸਮਝਦਾ ਕਿ ਧਰਮ ਕੋਈ ਵੀ ਹੋਵੇ, ਪੀਰ ਫਕੀਰ ਔਲੀਆ ਕੋਈ ਵੀ ਹੋਵੇ, ਉਸ ਦੀ ਕੋਈ ਜਾਤ ਨਹੀਂ ਹੁੰਦੀ। ਉਹ ਸਬੂਤ ਸਾਈਂ ਮੀਆਂ ਮੀਰ ਨੇ ਦਿੱਤਾ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਹਰਿਮੰਦਰ ਸਾਹਿਬ ਨੂੰ ਸੰਗਤ ਨੇ ਆਤਿਸ਼ਬਾਜ਼ੀ ਕੀਤੀ, ਲਾਈਟ ਕੀਤੀ, ਖੁਸ਼ੀ ਪ੍ਰਗਟ ਕੀਤੀ। ਔਰ ਅੱਜ ਦਾ ਤਿਉਹਾਰ ਉਸ ਸਾਰੀ ਘਟਨਾ ਨੂੰ ਸਮਰਪਣ ਹੈ ਜੋ ਆਪ ਜੀ ਨਾਲ ਸਾਂਝੀ ਕੀਤੀ। ਮੈਂ ਆਪ ਜੀ ਦੀਆਂ ਸ਼ੁਭ ਕਾਮਨਾ, ਚੰਗੀ ਸਿਹਤ ਹੋਵੇ, ਪਰਿਵਾਰ ਵਧੇ ਫੁੱਲੇ, ਤੁਸੀਂ ਆਪਣੇ ਕੰਮ 'ਚ ਨਿਪੁੰਨ ਹੋਵੋ ਔਰ ਤੁਸੀਂ ਹਮੇਸ਼ਾ ਖੁਸ਼ ਰਹੋ। ਮੇਰੀ ਇਹ ਦਿਲੋਂ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।